ਅ, ਮੈਂ lion Rupinder Singh, district coordinator, district ਤਿੰਨ ਸੌ ਇੱਕੀ ਐਫ। ਸਾਡੀ ਇੱਕ ਸੰਸਥਾ ਹੈ ਜੀ ਲਾਇਨਸ ਇੰਟਰਨੈਸ਼ਨਲ, ਜਿਹੜੀ ਕਿ ਵਰਲਡ ਵਾਈਡ ਦੋ ਸੌ ਦਸ ਕੰਟਰੀਜ਼ ਦੇ ਵਿੱਚ ਦਿਨ ਪਰ ਰਾਤ ਕੰਮ ਕਰ ਰਹੀ ਹੈ। ਇਹਦੇ ਆਲ ਓਵਰ ਵਰਲਡ ਕੋਈ ਛਿਆਲੀ ਹਜ਼ਾਰ ਦੇ ਕਰੀਬ ਕਲੱਬ ਨੇ ਤੇ ਚੌਦਾਂ ਲੱਖ ਤੋਂ ਉੱਪਰ ਇਹਦੀ ਮੈਂਬਰਸ਼ਿਪ ਹੈ, ਜਿਹੜੇ ਕਿ ਦਿਨ ਪਰ ਰਾਤ ਮਾਨਵਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਅਸੀਂ ਅੱਜ ਪਟਿਆਲਾ ਦੇ ਵਿੱਚ ਸਾਡਾ ਲਾਇਨਸ ਕਲੱਬ ਪਟਿਆਲਾ ਕਲਾਸਿਕ, ਸਾਡੇ ਸਕੂਲ ਅ, ਸਾਡੇ ਸ਼ਹਿਰ ਦੇ ਵਿੱਚ ਇੱਕ ਸਕੂਲ ਹੈ ਜਿਹਦਾ ਨਾਮ ਹੈ ਮਸਤੀ ਕੀ ਪਾਠਸ਼ਾਲਾ। ਇਹ ਸਕੂਲ ਇੱਕੀ ਨੰਬਰ ਫਲਾਈਓਵਰ ਦੇ ਬਿਲਕੁਲ ਛੱਤ ਦੇ ਥੱਲੇ ਇਹ ਸਕੂਲ ਚੱਲ ਰਿਹਾ ਹੈ ਤੇ ਬੜੇ ਵੈਲ ਐਜੂਕੇਟਿਡ ਲੇਡੀਜ਼ ਜਿਹੜੇ ਇਸ ਸਕੂਲ ਨੂੰ ਰਨ ਕਰ ਰਹੇ ਨੇ, ਜਿਹੜੇ ਕਿ ਖੁਦ ਐਜੂਕੇਸ਼ਨ ਦੇ ਵਿੱਚੋਂ ਆਪਣੀਆਂ ਸਫਲਤਾ ਅ, ਪੂਰਵਕ ਜੌਬਸ ਨੂੰ ਪੂਰਾ ਕਰਨ ਤੋਂ ਬਾਅਦ ਇਸ ਸਕੂਲ ਨੂੰ ਫ੍ਰੀ ਆਫ ਕਾਸਟ ਜਿਹੜਾ ਹੈਗਾ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਨੇ। ਤੇ ਅਸੀਂ ਅੱਜ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਲਿਆ ਕਿ ਅਸੀਂ ਆਪਣੇ ਕਲੱਬ ਦੇ ਮੈਂਬਰਾਂ ਨੂੰ ਨਾਲ ਲੈ ਕੇ ਇਹਨਾਂ ਬੱਚਿਆਂ ਨੂੰ ਅਸੀਂ ਅੱਜ ਇੱਕ ਜਿਹੜੀ ਇੰਟਰਨੈਸ਼ਨਲ ਚੇਨ ਹੈ ਡੋਮਿਨੋਜ਼ ਪੀਜ਼ਾ, ਇਹਨਾਂ ਦੇ ਆਊਟਲੈਟ ਤੇ ਅੱਜ ਇਹਨਾਂ ਬੱਚਿਆਂ ਨੂੰ ਅਸੀਂ ਵਿਜ਼ਿਟ ਕਰਾਇਆ। ਇੱਥੇ ਦਾ ਇਹਨਾਂ ਨੂੰ ਐਕਸਪੀਰੀਅੰਸ ਦਿੱਤਾ ਕਿ ਇੱਥੇ ਕਿਸ ਤਰ੍ਹਾਂ ਪੀਜ਼ੇ ਬਣਦੇ ਨੇ, ਕਿਸ ਤਰ੍ਹਾਂ ਇੱਥੇ ਸਿਟਿੰਗ ਹੁੰਦੀ ਹੈ ਤੇ ਕਿਸ ਤਰ੍ਹਾਂ ਇਹ ਇੱਥੇ ਲੋਕ ਇਹਨੂੰ ਇੰਜੋਏ ਕਰਦੇ ਨੇ। ਇਹ ਸਾਰੇ ਬੱਚੇ ਜਿਹੜੇ ਨੇ ਸਲਮ ਏਰੀਆ ਦੇ ਬੱਚੇ ਨੇ, ਜਿਹੜੇ ਸਿਰਫ ਦੂਰੋਂ ਦੇਖਦੇ ਤਾਂ ਹੈਗੇ ਨੇ, ਪਰ ਇਹਨਾਂ ਨੇ ਕਦੇ ਵੀ ਸ਼ਾਇਦ ਇਸ ਚੀਜ਼ ਦਾ ਐਕਸਪੀਰੀਅੰਸ ਨਾ ਕੀਤਾ ਹੋਵੇ। ਤੇ ਅੱਜ ਅਸੀਂ ਸਾਰਿਆਂ ਨੇ ਇਹ ਛੋਟਾ ਜਿਹਾ ਇਨੀਸ਼ੀਏਟ ਲਿਆ ਹੈ ਤੇ ਮੈਂ ਹੋਰ ਵੀ ਸਾਰਿਆਂ ਨੂੰ ਕਹਿੰਦਾ ਕਿ ਜਿਹੜੇ ਬੱਚੇ ਜਿਹੜੇ ਜਿਨ੍ਹਾਂ ਨੇ ਕਦੇ ਇਹਨਾਂ ਚੀਜ਼ਾਂ ਨੂੰ ਇੰਜੋਏ ਨਹੀਂ ਕੀਤਾ, ਉਹਨਾਂ ਨੂੰ ਸਾਨੂੰ ਨਾਲ ਲੈ ਕੇ ਇਹੋ ਜਿਹੀਆਂ ਜਿਹੜੀਆਂ ਨਵੀਆਂ ਆਉਣ ਵਾਲੀਆਂ ਐਕਟੀਵਿਟੀਜ਼ ਜਾਂ ਉਹਨਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਇਨੀਸ਼ੀਏਟ ਕਰਾਉਣਾ ਚਾਹੀਦਾ ਹੈ ਤਾਂ ਕਿ ਉਹਨਾਂ ਦਾ ਅੱਗੇ ਭਵਿੱਖ ਹੋਰ ਉਜਵਲ ਹੋਵੇ। Thank you.
ਲਾਇਨ ਅੰਮ੍ਰਿਤਪਾਲ ਸਿੰਘ, ਮੈਂ ਪਟਿਆਲਾ ਕਲਾਸਿਕ ਦਾ ਇੱਕ ਮੈਂਬਰ ਹੈਗਾ। ਅਸੀਂ ਸਾਰੇ ਮੈਂਬਰ ਆ ਤੇ ਅੱਜ ਅਸੀਂ ਉਪਰਾਲਾ ਕੀਤਾ ਕਿ ਲਾਇਨਸ ਪਟਿਆਲਾ ਕਲਾਸਿਕ ਹਮੇਸ਼ਾ ਪਬਲਿਕ ਦੇ ਹੈਲਪ ਲਈ ਕੰਮ ਕਰਦਾ ਰਹਿੰਦਾ ਹੈ। ਸਲਮ 'ਚ ਜਿਹੜੇ ਬੱਚੇ ਰਹਿੰਦੇ, ਉਹਨਾਂ ਨੂੰ ਡੋਮੀਨੋਸ ਪੀਜ਼ਾ ਦੀ ਐਕਸਪੀਰੀਅੰਸ ਕਰਵਾਉਣਾ ਸੀ ਤੇ ਅਸੀਂ ਉਰੇ ਲੈ ਕੇ ਆਏ ਹਾਂ। ਇਹਦਾ ਸਾਰਾ ਸ਼੍ਰੇਅ ਤਕਰੀਬਨ ਤਕਰੀਬਨ ਰੁਪਿੰਦਰ ਸਿੰਘ ਬੇਦੀ ਜੀ ਨੂੰ ਜਾਂਦਾ ਹੈ ਤੇ ਬਾਕੀ ਸਾਰੇ ਮੈਂਬਰਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਤੇ ਉਰੇ ਸਾਰੇ ਅਸੀਂ ਇਕੱਠੇ ਹੋਏ ਤੇ ਇਸ ਤਰ੍ਹਾਂ ਦੇ ਅਸੀਂ ਹੋਰ ਵੀ ਫੰਕਸ਼ਨ ਕਰਦੇ ਰਹਾਂਗੇ, ਕਿਉਂਕਿ ਅਸੀਂ ਮਾਸੂਮ ਬੱਚਿਆਂ ਦੇ ਚਿਹਰੇ ਤੇ ਬੜੀ ਮੁਸਕਰਾਹਟ ਦੇਖੀ, ਸਾਨੂੰ ਬਹੁਤ ਅੱਛਾ ਲੱਗਿਆ ਉਰੇ ਆ ਕੇ ਤੇ ਮੇਰੇ ਖਿਆਲ ਸੇ ਸਾਰੇ ਮੈਂਬਰ ਇਸ ਗੱਲ ਤੋਂ ਸਹਿਮਤ ਹੋਣਗੇ ਕਿ ਅੱਗੋਂ ਵੀ ਅਸੀਂ ਇਹੋ ਜਿਹੇ ਪ੍ਰੋਗਰਾਮ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਪਾਲ ਕੌਰ ਮਸਤ, ਮਸਤੀ ਕੀ ਪਾਠਸ਼ਾਲਾ। ਮਸਤੀ ਦੀ ਪਾਠਸ਼ਾਲਾ ਜਿਹੜੀ ਸਾਡੀ ਪਿਛਲੇ ਤੀਹ ਸਾਲ ਤੋਂ ਚੱਲ ਰਹੀ ਹੈ ਤੇ ਤੀਹ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਲਾਇਨ ਕਲੱਬ ਨੇ ਸਾਨੂੰ ਜੋ ਅੱਜ ਇੰਜੋਏ ਕਰਾਇਆ ਹੈ ਨਾ, ਮੈਂ ਦੱਸ ਵੀ ਨਹੀਂ ਸਕਦੀ। ਮੇਰੇ ਬੱਚੇ ਇਤਨੇ ਖੁਸ਼ ਨੇ ਔਰ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਸ਼ਾਮ ਦੇ ਟਾਈਮ, ਮੇਰੇ ਸਾਰੇ ਬੱਚੇ ਸਕੂਲ ਗੋਇੰਗ ਨੇ, ਸਾਡਾ ਏਮ ਹੀ ਇਹੀ ਹੈ ਕਿ ਹਰ ਬੱਚਾ ਸਕੂਲ ਜਾਣਾ ਚਾਹੀਦਾ, ਤੇ ਸ਼ਾਮ ਨੂੰ ਅਸੀਂ ਸਿਰਫ ਐਂਟਰਟੇਨਮੈਂਟ, ਸਾਰੇ ਦਿਨ ਤਿਉਹਾਰ ਮਨਾਉਂਦੇ ਆ ਤੇ ਇਹਨਾਂ ਬੱਚਿਆਂ ਨਾਲ ਖੁਸ਼ੀਆਂ ਵੰਡਦੇ ਆ, ਇਹਨਾਂ ਨੂੰ ਮੈਨਰਸ ਸਿਖਾਉਂਦੇ ਆ। ਬਸ ਇੰਨਾ ਕੁ ਸਾਡਾ ਕੰਮ ਹੈ ਔਰ ਮੇਰੇ ਨਾਲ ਸਾਰੀਆਂ ਮੇਰੀਆਂ ਫਰੈਂਡਸ ਜੁੜੀਆਂ ਹੋਈਆਂ ਨੇ ਔਰ ਅਸੀਂ ਦਸ ਪੰਦਰਾਂ ਫਰੈਂਡਸ ਹੈਗੀਆਂ ਜਿਹੜੀਆਂ ਕਿ ਪਿਛਲੇ ਤੀਹ ਸਾਲਾਂ ਤੋਂ ਚੱਲ ਰਿਹਾ ਸਾਡਾ।
ਜੀ, ਮੈਂ ਪਰਮਜੀਤ ਸਿੰਘ ਅਗਰਵਾਲ, professional motivational speaker and philosopher. ਅੱਜ ਇੱਥੇ ਬੇਦੀ ਸਾਹਿਬ ਨੇ ਤੇ ਜਿਹੜੀ ਹੈ ਲਾਇਨਸ ਕਲੱਬ ਪਟਿਆਲਾ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਮਸਤੀ ਕੀ ਪਾਠਸ਼ਾਲਾ ਦੇ ਜਿੰਨੀ ਵੀ ਨੀਡੀ ਫੈਮਿਲੀ ਦੇ ਜਿਹੜੇ ਬੱਚੇ ਨੇ, ਜੋ ਇਸ ਪਲੇ ਸਕੂਲ ਦੇ ਵਿੱਚ ਆਉਂਦੇ ਆ, ਅੱਜ ਉਹਨਾਂ ਨੂੰ ਬਹੁਤ ਹੀ ਅੱਛੀ ਇੱਕ ਟ੍ਰੀਟ ਦਿੱਤੀ ਗਈ ਹੈ ਡੋਮਿਨੋਜ਼ ਦੇ ਵਿੱਚ। ਤੇ ਮੈਂ ਬੇਦੀ ਸਾਹਿਬ ਦਾ, ਸਾਰੇ ਲਾਇਨਸ ਕਲੱਬ ਪਟਿਆਲਾ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੱਚਿਆਂ ਵਾਸਤੇ ਇੰਨਾ ਬੜਾ ਇਨੀਸ਼ੀਏਟਿਵ ਲਿਆ ਹੈ ਔਰ ਇਹ ਜਿਹੜੀ ਪਹਿਲ ਹੈਗੀ ਆ ਅੱਜ ਇਹਨਾਂ ਨੇ ਕੀਤੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਦੀਆਂ ਹੋਰ ਪਤਵੰਤੇ ਸੱਜਣ ਅਤੇ ਸੁਸਾਇਟੀਆਂ ਵੀ ਇਹਨਾਂ ਬੱਚਿਆਂ ਵਾਸਤੇ ਜ਼ਰੂਰ ਅੱਗੇ ਆਉਣਗੀਆਂ। ਔਰ ਜੇ ਅਸੀਂ ਆਪਣੇ ਬੱਚਿਆਂ ਨੂੰ ਸੁਧਾਰ ਲਈਏ ਤਾਂ ਸਾਡਾ ਭਵਿੱਖ ਸੁਧਰਨਾ ਤੇ ਪੰਜਾਬ ਦਾ ਭਵਿੱਖ ਸੁਧਰਨਾ ਇੱਕ ਬਹੁਤ ਹੀ ਆਮ ਜਿਹੀ ਗੱਲ ਸਾਬਿਤ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰੀ ਮਸਤੀ ਦੀ ਪਾਠਸ਼ਾਲਾ ਨੂੰ, ਮੈਡਮ ਰਾਜਪਾਲ ਕੌਰ ਮਸਤੀ ਜੀ ਨੂੰ ਬਹੁਤ ਬਹੁਤ ਵਧਾਈਆਂ ਤੇ ਬੇਦੀ ਸਾਹਿਬ ਤੇ ਸਾਰੇ ਲਾਇਨਸ ਕਲੱਬ ਪਰਿਵਾਰ ਨੂੰ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਾਨਵੀ ਹੈ। ਅੱਜ ਸਾਨੂੰ ਲਾਇਨ ਕਲੱਬ ਨੇ ਸਾਰਿਆਂ ਨੂੰ ਅੱਜ ਇੱਧਰ ਬੁਲਾਇਆ ਪਿਕਨਿਕ ਵਾਸਤੇ। ਬਹੁਤ ਮਜ਼ਾ ਆਇਆ। ਅਸੀਂ ਰੋਜ਼ ਮਸਤੀ ਦੀ ਪਾਠਸ਼ਾਲਾ ਵਿੱਚ ਆਉਂਦੇ ਹਾਂ, ਹਰ ਇੱਕ ਤਿਉਹਾਰ ਮਨਾਉਂਦੇ ਹਾਂ। ਅੱਜ ਸਾਨੂੰ ਬਹੁਤ ਇੰਜੋਏ ਕੀਤਾ। Thank you.